ਬਾਰਿਸ਼ ਪੈਣ ਦੇ ਕਾਰਨ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਰੋਡ ਤੇ ਹੋਏ ਟੋਇਆਂ ਦੇ ਨਾਲ ਲੱਥ-ਪੱਥ ਸੜਕ ਤੋਂ ਜਨਤਾ ਹੋ ਰਹੀ ਪਰੇਸ਼ਾਨ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਰੋਡ ਗੜ੍ਹਸ਼ੰਕਰ ਦੀਆਂ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਪ੍ਰਸ਼ਾਸਨ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਤੇ ਇੱਕ ਸਮਾਜ ਸੇਵੀ ਵੀਰਾਂ ਨੇ ਆ ਕੇ ਇਸ ਰੋਡ ਦਾ ਜੋ ਕਿ ਸਾਰ ਲਈ ਆ। ਕਾਫੀ ਟੋਏ ਸੀਗੇ ਜਿਹੜੇ ਕਿ ਟੋਏ ਉਹਨਾਂ ਨੇ ਮੀਂਹ ਪੈਂਦੇ ਦੇ ਵਿੱਚ ਭਰੇ ਤੇ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ ਤੇ ਦੇਖਦੇ ਆ। ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਰੋਡ ਤੇ ਬਹੁਤ ਜ਼ਿਆਦਾ ਖੱਡੇ ਹੋਣ ਕਰਕੇ ਖੱਜਲ ਖਵਾਰੀ ਹੋ ਰਹੇ ਨੇ ਲੋਕ। ਤੁਸੀਂ ਦੇਖ ਸਕਦੇ ਹੋ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਨੇੜੇ ਕੋਰਟ ਕੰਪਲੈਕਸ। ਸੋ ਤੁਸੀਂ ਦੇਖ ਸਕਦੇ ਹੋ ਜਥੇਬੰਦੀਆਂ ਦੇ ਜੋ ਕਿ ਸਿੰਘ ਆਏ ਨੇ, ਜੋ ਕਿ ਹੁਸ਼ਿਆਰਪੁਰ ਰੋਡ ਗੜ੍ਹਸ਼ੰਕਰ ਦੀ ਇਹ ਸਾਰ ਲੈ ਰਹੇ ਨੇ ਤੇ ਜੋ ਕਿ ਪ੍ਰਸ਼ਾਸਨ ਨੇ ਕਾਫੀ ਚਿਰ ਤੋਂ ਪਤਾ ਆ ਕਿ ਬਾਰਿਸ਼ ਦਾ ਮਾਹੌਲ ਹੈਗਾ ਆ, ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਇਸ ਰੋਡ ਦੀ ਵੀ ਸਾਰ ਲਈ ਜਾਵੇ। ਸੋ ਦੇਖ ਸਕਦੇ ਹੋ ਤੁਸੀਂ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਜਨਤਾ ਖੱਜਲ ਖਵਾਰ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਕਾਫੀ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ, ਜਦ ਕਿ ਇਹ ਖੱਡਿਆਂ ਦੇ ਵਿੱਚੋਂ ਗੱਡੀ ਕਿਸ ਤਰ੍ਹਾਂ ਕੋਈ ਕੱਢੇ। ਦੇਖ ਸਕਦੇ ਆ ਤੁਸੀਂ ਕਾਫੀ ਜ਼ਿਆਦਾ ਬੁਰਾ ਹਾਲ ਆ ਇਸ ਰੋਡ ਦਾ। ਔਰ ਦੋ ਸਿੰਘ ਤੇ ਇੱਕ ਨਾਲ ਹਰਪ੍ਰੀਤ ਸਿੰਘ ਹੈਪੀ, ਜੋ ਕਿ ਉਹ ਵੀ ਨਾਲ ਸੇਵਾ ਕਰ ਰਿਹਾ ਹੈ ਜੀ। ਕੁਝ ਦਿਨ ਪਹਿਲਾਂ ਇਹਨਾਂ ਦੀ ਕਾਲ ਆਈ ਸੀਗੀ ਕਿ ਕੋਈ ਬੂਟੇ ਕਿਸੇ ਨੇ ਵੱਢ ਦਿੱਤੇ ਆ, ਉਹਦੇ ਬਾਰੇ ਵੀ ਅਸੀਂ ਗਏ ਸੀਗੇ, ਪਰ ਲੇਕਿਨ ਉਹ ਜਿਹੜੇ ਬੂਟੇ ਸੀਗੇ ਉਹਨਾਂ ਨੇ ਆਪਣੀ ਪਰਮਿਸ਼ਨ ਲੈ ਕੇ ਵੱਢੇ ਸੀਗੇ।